ਮੈਂ ਦੇਖਿਆ ਨਹੀਂ ਸੀ ਪਹਿਲਾਂ ਇਹਨੂੰ, ਇਹ ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ, ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗਲਤ ਕੰਮ ਕਰਨ ਲੱਗਾ ਇਹ, ਏਦਾਂ ਬੋਲਿਆ ਵੀ ਮੈਨੂੰ ਠੋਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋਕਣਾ, ਜਿੱਦਾਂ ਇਹਨੇ ਕਿਹਾ। ਫੇਰ ਜਾ ਕੇ ਮੈਂ ਬਚਾਇਆ, ਮੇਰੇ ਤੋਂ ਛੁੱਟ ਕੇ ਭੱਜ ਗਿਆ, ਮੁੜ ਕੇ ਘਰੇ ਆਇਆ, ਪਿੱਛੇ ਘਰੇ ਆਈ, ਇਹ ਪਿੱਛੇ ਜੰਗਲ ਚ ਲੁਕੋਇਆ ਸੀ। ਉਧਰੋਂ ਦੇਖੋ ਮੇਰੇ ਪੈਰਾਂ ਨੂੰ ਮਿੱਟੀ ਨਿਕਲੀ ਜਾਂਦੀ।
ਬਾਜੀ ਇਹਨਾਂ ਦੇ ਇੰਨੇ ਹੌਸਲੇ ਵੱਧਦੇ ਜਾਂਦੇ ਯਾਰ, ਮੇਰੀ ਗੱਲ ਸੁਣੋ, ਇਹ ਤਾਂ ਬਹੁਤ ਮਾੜੀ।
ਇਸ ਗਲੀ 'ਚ ਬਹੁਤ ਵਾਰ ਕਾਰਵਾ ਏਦਾਂ ਕਾਂਡ ਹੋਇਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਹੈ ਨਾ? ਬਸ ਪੁਲਿਸ ਵੀ ਆਊਗੀ, ਘੁੰਮ ਕੇ ਚੱਲ ਜਾਊਗੀ, ਸਰਪੰਚ ਪੰਚ ਏਦਾਂ ਹੀ ਹੁੰਦਾ ਰਿਹਾ ਸਾਰੀ ਉਮਰ।
ਬਿਲਕੁਲ।
ਉਹ ਤਿੰਨ ਤਿੰਨ ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ, ਪਤਾ ਨਹੀਂ ਕੀ ਲੱਭਦਾ ਰਹਿੰਦਾ ਹੈ। ਦੋ ਕੁੜੀਆਂ ਦੇ ਕੱਪੜੇ ਲਿਆਂਦੀਆਂ ਸੀ, ਮੈਂ ਉਹ ਵੀ ਸੱਦ ਲਈ, ਛੋਟੇ ਛੋਟੀਆਂ ਉਹਨਾਂ ਨੇ ਵੀ
ਅਸੀਂ ਨਹੀਂ ਛੱਡਣਾ,
ਨਹੀਂ, ਅਸੀਂ ਨਹੀਂ ਭੇਜਣਾ ਬਸ।
ਆਪੇ ਫੈਸਲਾ ਕਰਾਂਗੇ ਇਹਦਾ।
ਇਸ ਗਲੀ ਦੇ ਵਿੱਚ ਸਾਰੇ ਇਹੀ ਕੰਮ ਹੁੰਦਾ ਡੇਲੀ, ਇਹੀ ਕੰਮ।
ਇਹਦੇ ਬਗੈਰ ਨਹੀਂ ਭੱਜਣਾ।
ਅਸੀਂ ਹੋਰ ਵੀ ਬੱਬਾ ਕੰਮ ਕਰਨੇ, ਢਾਈ ਸੌ ਪਿੰਡ ਆ।
ਕੋਈ ਨਹੀਂ ਬਾਬਾ, ਰੁਕ ਜਾ ਦਸ ਮਿੰਟ, ਦਸ ਮਿੰਟ ਰੁਕੋ।
ਅੰਜੂ ਪਤਨੀ
ਨਹੀਂ, ਜਥੇਬੰਦੀ ਆਉਂਦੀ ਉਹਨਾਂ ਦਾ।
ਪਤਨੀ ਪਤਨੀ
ਆਪਣੇ ਜਿਹੜੇ ਪਿੰਡ ਦੀਆਂ ਕਲੋਨੀਆਂ ਖਾਲੀ ਕਰਾਉਣੀਆਂ।
ਅੰਜੂ, ਮੈਂ ਕਿਹਾ ਉੱਥੇ ਥਾਣੇ ਪਹੁੰਚੋ, ਦੱਸੋ ਸਾਨੂੰ ਗੱਲਬਾਤ, ਆਪਣੇ ਬਿਆਨ ਲਿਖਾ ਦਿਓ, ਜੋ ਕਾਰਵਾਈ ਕਰਾਣੀ ਕਰਾਓ।
ਕਾਰਵਾਈ ਭਾਜੀ ਪਹਿਲੀ ਦੱਸੋ, ਪਹਿਲਾਂ ਕੀ ਹੋਇਆ ਮੈਨੂੰ ਦੱਸੋ, ਹੁਣ ਵੀ ਇਹੀ ਕੁਝ ਹੋ ਰਿਹਾ।
ਬੱਤੇ ਨਾਲ ਗਲਤ ਕੰਮ ਕਰ ਲੈਣਾ, ਇਹਦੀ ਸਾਨੂੰ ਦੱਸ ਕੇ ਜਾਣੀ ਵੀ ਇੱਥੇ ਆਹ ਤਾਰਾਂ ਲੱਗਣੀ ਆ, ਸਾਰੇ ਇੰਨੇ ਬੰਦਿਆਂ ਦੇ ਵਿੱਚ ਵੀ ਆਹ ਆਹ ਸੈਕਸ਼ਨ ਦੇ ਅੰਦਰ ਲੱਗ ਚੱਲੇ ਆ। ਹੁਣ ਤਾਂ ਤੁਸੀਂ ਲੈ ਚੱਲੇ, ਤੁਹਾਡੀ ਵਧੀਆ ਗੱਲ ਆ, ਪਰ ਅਸੀਂ ਸ਼ਾਮ ਨੂੰ ਉੱਥੇ ਪੰਚਾਇਤ, ਤੁਸੀਂ ਕਹਿਣਾ ਛੱਡਤਾ, ਪਤਾ ਨਹੀਂ ਕਿੱਧਰ ਹੋ ਗਿਆ। ਸਾਨੂੰ ਦੱਸੋ ਵੀ ਇੱਥੇ ਕਿਹੜਾ ਕਿਹੜੇ ਧਾਰਾਂ ਦੇ ਵਿੱਚ ਲੈ ਕੇ ਜਾ ਰਹੇ ਤੁਸੀਂ ਇਹਨੂੰ?
ਜੋ ਇਹਦੇ ਤੇ ਕਾਰਵਾਈ ਬਣੂਗੀ ਉਹ ਉੱਥੇ ਕਰਾਂਗੇ। ਇਦਾਂ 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 ਨਹੀਂ ਜਾਣ ਦੇ।
ਨਹੀਂ, ਐਸਐਸ ਸਾਹਿਬ ਨੂੰ ਪੁੱਛੋ ਵੀ ਆਹ ਧਾਰਾ ਇਹ ਬੰਦੇ ਨੇ ਗਲਤ ਕੰਮ ਕੀਤਾ, ਇਹ ਮੌਕੇ ਤੇ
ਤੁਸੀਂ ਆ- ਤੁਸੀਂ ਆ ਕੇ ਐਸ- ਐਸ-
ਮੁੰਡਾ ਮੌਤ ਦੇ ਮੂੰਹ ਚੋਂ ਬਚਾਇਆ ਜੀ, ਮੁੰਡਾ ਮੌਤ ਦੇ ਮੂੰਹ ਚੋਂ ਬਚਾਇਆ।
ਕਸਟਡੀ ਤੇ ਗਵਾਹ ਗਵਾਹ ਹੈਗੇ ਆ, ਮੁੰਡਾ ਦੱਸਦਾ ਉਹਦੀ ਮਾਂ ਆ ਵੀ ਸਾਨੂੰ ਪਤਾ ਹੀ ਆ ਵੀ ਧਾਰਾ ਕਿਹਦੀ ਬਣਦੀ ਹੈ। ਸਾਹਿਬ ਨੂੰ ਫੋਨ ਕਰੋ ਵੀ ਆਹ ਧਾਰਾ ਤੇ ਸਾਨੂੰ ਦੱਸੋ, ਸਾਨੂੰ ਕਿ- ਦੱਸੋ ਵੀ ਕਿਹੜਾ ਕੇਸ ਦਰਜ ਕਰਨਾ। ਲੈ ਜਾਓ ਤੁਸੀਂ, ਅਸੀਂ ਚਾਰ ਪਾਉਣਾ ਇਹਦਾ, ਸਾਨੂੰ ਦੱਸੋ ਵੀ ਕੇਸ ਕਿਹੜਾ ਅੰਦਰ ਕਰੋਗੇ, ਲੈ ਜਾਓ।
ਆਹ ਤਾਂ ਬੈਠਾ, ਹਾਂ ਦੇ ਬੈਠਾ ਆ, ਹਾਂ ਦੇ, ਹਾਂ ਦੇ ਬੈਠਾ।
ਪੜਤਾਲ ਸਰ ਕਿਹੜੀ ਕਰਨੀ ਹੈ? ਮੌਕੇ ਤੇ ਬੰਦੇ ਅਸੀਂ ਗਵਾਹ ਖੜੇ, ਅਸੀਂ ਨਿਆਣੇ ਥੋੜੋ ਆ,
ਇਹ ਦੱਸੋ ਇਹਨਾਂ ਦੇ ਅੱਗੇ ਇਹਨਾਂ ਦੇ ਇਹਨਾਂ ਦੇ ਬਿਆਨ ਲਿਖਾਂਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਪਤਾ ਹੀ ਹੁੰਦਾ ਵੀ ਕਿਹੜੀ ਸੈਕਸ਼ਨ ਧਾਰਾ ਲੱਗ ਰਹੀ ਹੈ।
ਇਹਨੇ ਬਿਆਨ ਕੀ ਦੇਣੇ ਆ?
ਜੇ ਇਹਦਾ ਬਲਾਤਕਾਰ ਹੋ ਗਿਆ ਹੋਵੇ ਤਾਂ ਨਹੀਂ ਨਾ ਹੋਇਆ, ਬਲਾਤਕਾਰ ਨਹੀਂ ਹੋਇਆ ਜਿਹੜੀ।
ਨਹੀਂ ਹੋਇਆ ਨਹੀਂ, ਹਾਂ ਨਹੀਂ ਹੋਇਆ ਨਹੀਂ।
ਨਹੀਂ ਨਹੀਂ, ਆਪਾਂ ਨੇ ਨਹੀਂ ਕੀਤਾ ਜੀ ਫੋਨ ਜੀ। ਸਾਡੇ ਵੱਲੋਂ ਇੱਕ ਵੀ ਫੋਨ ਗਿਆ ਹੋਵੇ ਆਪਾਂ ਕਹਿ ਸਕਦੇ ਹਾਂ। ਦੋ ਫੋਨ ਆ। ਨਹੀਂ ਪਿੰਡੋਂ ਗਿਆ ਹੋਊਗਾ, ਕਿਸੇ ਨੇ ਕੀਤਾ ਸਾਨੂੰ ਨਹੀਂ ਪਤਾ ਜੀ। ਅਸੀਂ ਆਪਣਾ ਹੱਲ ਕਰਾ ਕੇ ਜੀ ਫੇਰ ਭੇਜਣਾ ਇਹਨਾਂ ਨੂੰ।
ਕੀ ਗੱਲ ਗੱਲ ਕੀ ਹੋਈ ਹੈ ਜੀ?
ਬੱਚੇ ਸੀਗੇ ਸਿਵਿਆਂ ਵਿੱਚ ਲਿਜਾ ਕੇ ਉਹਦੇ ਕੱਪੜੇ ਖੋਲੇ ਹੋਏ ਸੀਗੇ, ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਆ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਸਰ ਜੀ, ਆ ਮੇਰਾ ਮੁੰਡਾ। ਹਾਂਜੀ, ਹੋ ਗਿਆ ਹੁਣੇ ਤੇ ਦੋ ਕੁ ਘੰਟਿਆਂ ਦੀ ਗੱਲ ਆ।
ਸਵੇਰ ਸਵੇਰ ਦੀ ਗੱਲ ਆ ਇਹ।
ਹਾਂਜੀ, ਇਹਨੂੰ ਰੂਮ ਵਿੱਚ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੇਰੇ- ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕਹਿੰਦਾ ਤੈਨੂੰ ਠੋਕਣਾ।
ਕੱਪੜੇ ਖੋਲੇ ਹੋਏ ਸੀਗੇ।
ਕੱਪੜੇ ਤੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀਗਾ ਜੀ। ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, ਬਚਾਓ ਮੈਨੂੰ ਭੂਆ ਬਚਾਓ, ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ, ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ।
ਮੈਨੂੰ ਵੀ ਇਹ ਗਲਤ
ਤੇ ਗਲਤ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਕੁਆਟਰ ਵਿੱਚ ਰਹਿੰਦਾ।
ਤੇ ਇਹ ਵੀ ਗੱਲ ਇਹਨੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਆ ਵੀ ਭਈਏ ਕਢਾਓ।
ਇੱਥੋਂ ਨਿਕਲਣੇ ਚਾਹੀਦੇ ਨੂੰ ਪੁਲਿਸ ਨਹੀਂ ਲੈ ਕੇ ਜਾਊਗੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, ਪੰਜਾਬ ਬਚਾਓ। ਚਾਰ ਨੇ ਦੋ ਬੱਚੀਆਂ ਚਾਰ ਦਿਨ ਨੂੰ ਪਹਿਲਾਂ ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ।
ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਕ- ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨੌ ਫੋਨ ਕੀਤਾ ਕਿ ਆ ਕੇ ਦੇਖੋ, ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਤੋਂ ਰਹਿ
ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਹਜੇ ਤੱਕ ਇਹ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਅ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਆ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸਿੰਘ ਜੀ, ਬਾਗਪੁਰ ਤੋਂ ਸਰਪੰਚ।
ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ?
ਹਾਂਜੀ।
ਕੀ ਨਾਮ ਇਹਦਾ?
ਇਹ ਨਾ ਹੀ ਕੋਈ ਹਾਲੇ ਪੰਜ ਦਸ ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ? ਤੇ ਭਾਜੀ ਅ, ਇੰਨੀ ਦੇਰ ਦਾ ਰੌਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ
ਭਾਜੀ ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿ ਪੰਜ ਦਿਨਾਂ ਬਾਅਦ
ਭਾਜੀ ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ। ਕੋਈ ਆਧਾਰ ਕਾਰਡ ਵਗੈਰਾ ਲਿਆ?
ਮੈਂ ਮੰਨਦਾ ਬਾਕੀਆਂ ਦੇ ਹੈਗੇ ਆ, ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ।
ਭਾਜੀ ਭਾਜੀ ਫਰਜ਼
ਇਹ ਤੋਂ ਨਹੀਂ ਰਹਿੰਦਾ ਸੀ।
ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ ਜਦੋਂ ਮਾਲਕ ਮਕਾਨ ਰੱਖਦਾ ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ
ਹੁਣ ਉਹਨੇ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਭਾਜੀ ਸਮਝਦਾ ਗੱਲ, ਠੀਕ ਹੈ।
ਭਾਜੀ ਉਹ ਕਹਿੰਦੇ ਪੰਜ ਦਿਨ ਬਾਅਦ।
ਭਾਜੀ ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇ ਡਾਕੂਮੈਂਟ।
ਤੁਸੀਂ- ਤੁਸੀਂ ਕੌਣ ਭਾਜੀ?
ਕੋਈ ਭਰਾ ਮੇਰਾ।
ਅੱਛਾ, ਨਹੀਂ ਫਿਰ ਤੁਹਾਡੇ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੀ ਆ।
ਮਾਰੇ ਆਹ ਦੇਖੋ ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ ਚ ਹੋਇਆ ਤੇ ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ ਅਸੀਂ ਮੰਨਦੇ ਆ ਤੁਹਾਡੇ ਆਪ ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਕਿ ਸਾਰਿਆਂ ਦੇ
ਇਹ ਤਾਂ ਪੰਜ ਦਸ ਦਿਨ।
ਤੇ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਮ, ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ।
ਇਹ ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ ਇਹ।
ਇਹ ਕਿੱਥੇ ਕੰਮ ਕਰਦਾ ਕੁਝ ਪਤਾ ਲੱਗਾ?
ਇਹ ਨਹੀਂ ਪਤਾ ਲੱਗਿਆ ਜੀ।
ਨਾਮ ਵਗੈਰਾ
ਕੰਮ ਨਹੀਂ ਕਰਦਾ ਜੀ।
ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ।
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਹੈ ਜੇਬ 'ਚ, ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੋਈ ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ, ਪਤਾ ਲੱਗਾ ਕੁਝ, ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਵੀ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਹੈ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ, ਬਾਗਪੁਰ 'ਚ।
ਠੀਕ।